28 ਅਕਤੂਬਰ ਨੂੰ ਡੇਰਾ ਬਾਬਾ ਨਾਨਕ ਤੇ ਚਪਿੰਡ ਖੋਦੇ ਬੇਟ ਦੇ ਜਵਾਨ ਭੁਪਿੰਦਰ ਸਿੰਘ ਜੋ ਕਿ ਅਰੁਣਾਚਲ ਪ੍ਰਦੇਸ਼ ਦੇ ਵਿੱਚ ਆਈਟੀ ਬੀਪੀ ਫੋਰਸ ਵਿੱਚ ਬਤੌਰ ਏਐਸਆਈ ਵਜੋਂ ਆਪਣੀ ਡਿਊਟੀ ਬੇਖੂਬੀ ਨਿਭਾਰੇ ਹਾ ਸੀ ਸਵੇਰ ਦੀ ਪਰੇਡ ਦੌਰਾਨ ਜਦੋਂ ਪੀਟੀ ਕਰ ਰਹੇ ਸਨ ਤਾਂ ਉਹਨਾਂ ਨੂੰ ਚੱਕਰ ਆਉਣ ਕਾਰਨ ਬੇਹੋਸ਼ ਹੋ ਕੇ ਧਰਤੀ ਉੱਤੇ ਡਿੱਗ ਜਾਂਦੇ ਹਨ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਜਿੱਥੇ ਜਾਂਚ ਦੌਰਾਨ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਉਹਨਾਂ ਦੀ ਅਜੇ ਮ੍ਰਿਤਕ ਦੇਹ ਡੇਰਾ ਬਾਬਾ ਨਾਨਕ ਦੇ ਜੱਦੀ ਪਿੰਡ ਖੋਦੇ ਬੇਟ ਪਹੁੰਚੀ। ਜਿੱਥੇ ਕੀ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਰੋ ਰੋ ਬੁਰਾ ਹਾਲ ਹੈ। ਤੇ ਪਿੰਡ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ। ਇੰਡੀਅਨ ਤਿੱਬਤ ਬਾਰਡਰ ਪੁਲਿਸ ਤੇ ਜਵਾਨਾਂ ਵੱਲੋਂ ਸ਼ਹੀਦ ਏਐਸਆਈ ਭੁਪਿੰਦਰ ਸਿੰਘ ਨੂੰ ਪੂਰੇ ਮਾਨ ਸਨਮਾਨ ਨਾਲ ਫੁੱਲਾਂ ਵਾਲੀ ਸ਼ਿੰਗਾਰੀ ਗੱਡੀ ਵਿੱਚ ਲਿਆਂਦਾ ਗਿਆ ਇਸ ਮੌਕੇ ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਜਵਾਨਾਂ ਅਤੇ ਐਸ ਐਚਓ ਡੇਰਾ ਬਾਬਾ ਨਾਨਕ ਅਸ਼ੋਕ ਕੁਮਾਰ ਵੱਲੋਂ ਸ਼ਹੀਦ ਭੁਪਿੰਦਰ ਸਿੰਘ ਨੂੰ ਫੁੱਲ ਮਾਲਾਵਾਂ ਪੇਟ ਕਰਨ ਉਪਰੰਤ ਫੌਜ ਦੀ ਟੁਕੜੀ ਵੱਲੋਂ ਸਲਾਮੀ ਦੇਣ ਉਪਰੰਤ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਇਸ ਮੌਕੇ ਸ਼ਹੀਦ ਭੁਪਿੰਦਰ ਸਿੰਘ ਦੀ ਚਿਤਾਵਾਂ ਮੁੱਖ ਅਗਨੀ ਉਹਨਾਂ ਦੇ ਵਿਦੇਸ਼ ਤੋਂ ਆਏ ਪੁੱਤਰ ਵੱਲੋਂ ਦਿੱਤੀ ਗਈ। ਇਸ ਮੌਕੇ ਸ਼ਹੀਦ ਭੁਪਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਪਿੰਡ ਵਾਸੀ ਅਤੇ ਇਲਾਕਾ ਨਿਵਾਸੀਆਂ ਵੱਡੀ ਗਿਣਤੀ ਦੇ ਵਿੱਚ ਮੌਜੂਦ ਰਹੇ ਅਤੇ ਨੰਮ ਅੱਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ। ਹੋ ਅੱਗੇ ਆ ਜਾਓ ਕੰਡਿਆਸ ਵਾਲੇ ਆ ਜਾਓ ਇੱਕ ਮੈਂਡਰਸ ਵਾਲੇ ਹਾਂ ਨਾ ਇੱਕ ਲੜੀ ਬਣਾਓ ਕੋਪਿੰਦਰ ਸਿੰਘ ਨੇ ਜੀ ਖੋਦੇ ਪੇਟ ਦੇ ਆਣ ਵਾਲੇ ਆਰਟੀਬੀਪੀ ਵਿੱਚ ਐਸਆਈ ਤੇ ਭਰਤੀ ਸੀਗਾ ਇਹਦੀ ਕੋਈ ਫਿਜ਼ੀਕਲ ਉੱਤੇ ਪ੍ਰੋਬਲਮ ਕਰਕੇ ਤੇ ਬਰਤੋ ਹੋਇਆ ਤੇ ਉਹ ਆਪਣਾ ਆਈਟੀਬੀਪੀ ਦੇ ਜਵਾਨ ਲੈ ਕੇ ਆਏ ਇੱਥੇ ਸਰਕਾਰੀ ਸਿਮਾਨਾ ਨਾਲ ਉਹਦਾ ਸਿਸ਼ਕਾਰ ਕੀਤਾ ਮੇਰਾ ਨਾਮ ਐਸਆਈਜੀਡੀ ਬਲਵਿੰਦਰ ਸਿੰਘ ਹਾਂਜੀ ਅਸੀਂ ਮਤਲਬ ਇਹ ਮੇਰੇ ਨਾਲ ਐਸਆਈਜੀਡੀ ਭੁਖਿੰਦਰ ਸਿੰਘ ਮੇਰੇ ਨਾਲ ਮੇਰੀ ਕੰਪਨੀ ਦੀ ਡਿਊਟੀ ਕਰ ਰਿਹਾ ਸੀਗਾ ਕਿਹੜੀ ਜਗ੍ਹਾ ਸਰ ਜਗ੍ਹਾ ਸਾਡੀ ਆਈਟੀਬੀਪੀ ਬਸਟ ਬਟਲਿਆਨ ਐਜੂ ਕੈਂਪ ਰਹੀ ਰਹਿ ਰਹੀ ਸੀ ਰਹਿ ਰਹੀ ਸੀ ਕਿ ਲੋਹੇਰਪੁਰ 9th ਬਟਲਨ ਦੇ ਕੈਂਪ ਵਿੱਚ ਤੇ ਸਵੇਰ ਦੇ ਟਾਈਮ ਮਾਰਨਿੰਗ ਟਾਈਮ ਜਿੱਦਾਂ ਆਰਮਸ ਸਕੂਲ ਔਜ ਦੇ ਵਿੱਚ ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵਜੇ ਗਿਆ ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ ਤੇ ਜਿਵੇਂ ਪਿੱਛੇ ਮੁੜਿਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕ ਸਰ ਚੱਕਰ ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ ਅਸੀਂ ਸਿੱਧੇ ਕਿਤੇ ਹਸਪੀਟਲ ਲੈ ਗਏ ਆ ਉੱਥੋਂ ਫਿਰ ਵੱਡੇ ਹਸਪੀਟਲ ਲੈ ਗਏ ਆ ਤੇ ਫਿਰ ਬੋਲੇ ਨੇ ਸਰ ਡਾਕਟਰਾਂ ਨੇ ਕੀ ਕਾਰਨ ਦੱਸਿਆ ਗਿਆ ਹੈ ਬਹੁਤ ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਟੈਕ ਦਾ ਹੀ ਕਾਰਨ ਦੱਸਿਆ ਗਿਆ ਹਾਂਜੀ ਬਾਕੀ ਜੋ ਪੀਐਮ ਰਿਪੋਰਟ ਆਏਗੀ ਉਹ 1 ਮਹੀਨਾ ਬਾਅਦ ਆਉਂਦੀ ਹੈ ਉਹ ਘਰ ਹੀ ਆਏਗੀ ਸਿੱਧੀ ਕਿਵੇਂ ਉਹ ਕਿਸ ਨੂੰ ਦਿੱਤੀ ਜਾਏ ਕਿਵੇਂ ਦੀ ਡਿਊਟੀ ਨਿਭਾਈ ਇਹਨਾਂ ਨੇ ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ ਹਲੇ ਦਰਜੇ ਦੀ ਡਿਸਪਲਿਨਰ ਉਹਨਾਂ ਦਾ ਬਹੁਤ ਹੀ ਵਧੀਆ ਬਹੁਤ ਹੀ ਹਲੇ ਦਰਜੇ ਦਾ ਡਿਸਪਲਿਨਰ ਔਰ ਇਹਨਾਂ ਦਾ ਸਰੀਰ ਵੀ ਸਿਹਤ ਪੱਖੋਂ ਵੀ ਬੜੇ ਤਗੜੇ ਔਰ ਕੰਮ ਦੀ ਕੋਈ ਪ੍ਰਵਾਹ ਨਹੀਂ ਰਾਤ ਡਿਊਟੀ ਵੰਡ ਦੋ ਦਿਨੇ ਵੰਡ ਦੋ ਬਹੁਤ ਹੀ ਇਮਾਨਦਾਰ ਦੱਸਿਆ ਜੇ ਇਹਨਾਂ ਦੀ ਜਿਹੜੀ ਹੈ ਰਿਟਾਇਰਮ ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ ਇਹਨਾਂ ਨੂੰ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ ਨਫਰੀ ਤੋਂ ਘਟ ਹੋਣਾ ਸੀ ਤੇ ਪਹਿਲਾਂ ਹੀ ਖਾਸਾ ਸਾਡੇ ਨਾਲ ਦਜੇ ਇਹਨਾਂ ਨੇ ਲੰਬਾ ਸਮਾਂ ਡਿਊਟੀ ਨਿਭਾਈ ਹੈ ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਵੇਂ ਮੇਰੇ ਨਾਲ ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਦਸੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ ਚ ਡਿਊਟੀ ਨਿਭਾ ਰਹੇ ਸੀ ਸੁਭਾਅ ਬਹੁਤ ਅੱਛਾ ਸਰ ਜੋ ਸਰਕਾਰ ਵੱਲੋਂ ਕੀ ਸਹਾਇਤਾ ਰਹੀ ਸੀ ਜੋ ਪਰਿਵਾਰ ਨੂੰ ਤੁਹਾਡੇ ਵੱਲ ਸਹਯਾਰੀ ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱ ਹਾਂਜੀ ਗੁਰਪ੍ਰੀਤ ਸਿੰਘ ਜੀ ਤੁਹਾਡੀ ਕਿਵੇਂ ਮੇਰਾ ਵੀਰ ਜੀ ਵੱਡਾ ਪਿਓ ਅਜੇ ਤਾਂ ਆਹੀ ਨੇ ਸਾਰੀ ਉਮਰ ਮਿਹਨਤੀ ਕਰਦਾ ਰਿਹਾ ਜੀ 33 ਸਾਲ ਨੌਕਰੀ ਕਰਦੇ ਨੇ ਉਹ ਮੈਂ ਤਾਂ ਨਿਕਾ ਜਾਂ ਮੈਨੂੰ ਪੁੱਤਾਂ ਵੰਗ ਪਾਲਿਆ ਮੇਰੇ ਭਰਾ ਨੇ ਅਗਲੇ ਮਹੀਨੇ ਦਸੰਬਰ ਚ ਪੈਨਸ਼ਨ ਆਉਣ ਵਾਲਾ ਹੈ ਮੈਂ ਤਾਂ ਵੀਰ ਰਹਿੰਦਾ ਹੀ ਨਹੀਂ ਇੱਥੇ ਮੈਂ ਤਾਂ ਬਾਹਰ ਰਹਿਣਾ ਕੈਨੇਡਾ ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾ ਭਰਾਵਾਂ ਦੀ ਸਾਰਾ ਕੋਈ ਸਾਂਭੀ ਫਿਰਦਾ ਪੁੱਤਾਂ ਵੰਗ ਮੈਨੂੰ ਪਾਲਦਾ ਪਾਲ ਲਿਆ ਉਹਨੇ ਤੇ ਉਹ ਵੀ ਸਾਡਾ ਬਿਮਾਰ ਰਹਿੰਦਾ ਹੈ ਉਹਦੀ ਵੀ ਪਿਛਲੇ ਸਾਲ ਮਾਂ ਚਲ ਗਈ ਤੇਰਾ ਵੀ ਰੱਬ ਦਾ ਰੂਪ ਹੀ ਮੈਂ ਕੀ ਕਰ ਸਕਦਾ ਜੀ ਮੇਰੇ ਕੋਲ ਕੋਈ ਸ਼ਬਦ ਨਹੀਂ ਕਿਵੇਂ ਦੱਸਾਂ ਗਾ ਤਾਂ ਇੱਥੇ ਮੈਨੂੰ ساری ਉਮਰ ਸਿੱਖਿਆ ਦਿੰਦਾਰਾ ਜੀ ਮੇਰਾ شریف ਭਾਰਾ ਮੈਨੂੰ ਇਹਨੇ ਕਹਿਣਾ ਮਾਂ ਆਪਣੇ ਸਰੀਰ ਨਾਲ ਧਿਆਨ ਦਿਆ ਕਰ ਸੈਰ ਕਰਿਆ ਕਰ ਖਾਇਆ ਵੀ ਆ ਮਾੜਾ ਨਾ ਖਾਇਆ ਵੀ ਕਰ ਉਹ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ ਸ਼ਾਮੀ ਵੀ ਸੈਰ ਕਰਨੀ ਬੁਮਾਰੀ ਦਾ ਚੇਤਾ ਹੀ ਨਹੀਂ ਪੀੜੀ ਕਰਕੇ ਆਇਆ ਜੀ ਸਾਨੂੰ ਤੇ ਉਹ ਹੀ ਦੱਸਿਆ ਪਹੁੰਚ ਲੋ ਜੇ ਪਤਾ ਲੱਗਾ ਤੇ ਆਣ ਕੇ ਚੱਕਰ ਆਇਆ ਡਿੱਗ ਪਿਆ ਨਾਲੀ ਅਟੈਕ ਹੋ ਗਿਆ ਆਖਰੀ ਵਾਰ ਦੋ ਬੱਚੇ ਜੀ ਬੱਚੇ ਕਦੇ ਇੱਕ ਬੱਚੀ ਹੈ ਜੋ ਵਿਆਹ ਵਾਲੀ ਹੈ ਉਹਦਾ ਵੀ ਨਹੀਂ ਚਾਹ ਤੰਡਾ ਦੇਰ ਦੋ ਸਾਲ ਹੋਏ ਵਾਹੇ ਨੂੰ ਮੇਰੇ ਕੋਲ ਬਾਹਰ ਹੀ ਕਰੇ ਤਾਂ ਆਖਰੀ ਆਖਰੀ ਗੱਲ ਕਦੋਂ ਹੋਈ ਭਾਈ ਤਦ ਇਹਨਾਂ ਦੇ ਭੱਜਣਾ ਇੱਕ ਹਫਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਉਹ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ ਤੇ ਉੱਤੇ ਠੰਡੇ ਬੜੀ ਗੱਲ ਕਰਕੇ ਕੋਈ ਸਹਰ ਸੂਰ ਨਹੀਂ ਹੁੰਦੀ ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ ਮੈਂ 1 ਦਸੰਬਰ ਨੂੰ ਪੈਨਸ਼ਨ ਆ ਜਾਣਾ ਦਾੜੀ ਨੂੰ ਇੱਥੇ ਭੇਜ ਦੇ ਫਿਰ ਕੋ ਉਹਨਾਂ ਦੇ بیٹے ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ 2-3 ਮਹੀਨੇ ਛੁੱਟੀ ਕੱਢਣ ਵੀ ਡੈਡੀ ਨੇ ਪੈਨਸ਼ਨ ਆਉਣਾ 2 ਮਹੀਨੇ ਤੇ ਨਾਲ ਰਵਾਂਗੇ ਨਾਲ ਸਾਡੇ ਡੈਡੀ ਨੇ ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ ਉਹਦੀ ਪੈਨਸ਼ਨ ਆਉਣ ਦੀ ਕੋਈ ਜੀ ਪਤਾ ਨਹੀਂ ਉਹ ਤੇ ਆ ਗਏ ਆਪ ਵੀ ਤਰਾਇਆ ਹੀ